ਵਚਨ 'ਚ ਲਿਖਿਆ ਕਿ ਵੇਖੋ, ਉਹ ਬੱਦਲਾਂ ਦੇ ਨਾਲ ਆਉਂਦਾ ਆ ਅਤੇ ਹਰੇਕ ਅੱਖ ਉਹਨੂੰ ਵੇਖੇਗੀ, ਜਿਨ੍ਹਾਂ ਨੇ ਉਹਨੂੰ ਵਿੰਨ੍ਹਿਆ ਸੀ ਉਹ ਵੀ ਉਹਨੂੰ ਵੇਖਣਗੇ ਅਤੇ ਧਰਤੀ ਦੀਆਂ ਸਾਰੀਆਂ ਕੌਮਾਂ ਉਹਦੇ ਲਈ ਪਿੱਟਣਗੀਆਂ। ਹਾਂ, ਆਮੀਨ, ਹਾਲੇਲੂਇਆ। ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਵੇਖੋ, ਪ੍ਰਭੂ ਯਿਸੂ ਮਸੀਹ ਇਸ ਬੱਦਲਾਂ ਦੇ ਉੱਤੇ ਆ ਰਹੇ ਨੇ ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਹਰ ਇੱਕ ਧਰਤੀ ਦੀ ਅੱਖ, ਜਿੰਨੇ ਵੀ ਲੋਕ ਉਸ ਸਮੇਂ ਸਰੀਰ ਦੇ ਵਿੱਚ ਹੋਣਗੇ, ਖੁਦਾ ਦਾ ਪਾਕ ਕਲਾਮ ਕਹਿੰਦਾ ਕਿ ਹਰ ਇੱਕ ਅੱਖ ਪ੍ਰਭੂ ਯਿਸੂ ਮਸੀਹ ਨੂੰ ਬੱਦਲਾਂ ਦੇ ਉੱਤੇ ਆਉਂਦਿਆਂ ਹੋਇਆਂ ਵੇਖੇਗੀ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਵੀ ਲੋਕ ਵੇਖਣਗੇ ਜਿਨ੍ਹਾਂ ਨੇ ਉਹਦੇ ਨਾਲ ਵੈਰ ਤੇ ਵਿਰੋਧ ਕੀਤਾ। ਪ੍ਰਭੂ ਦਾ ਵਚਨ ਕਹਿੰਦਾ ਉਹ ਵੀ ਲੋਕ ਉਹਨੂੰ ਵੇਖਣਗੇ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਧਰਤੀ ਦੀਆਂ ਸਾਰੀਆਂ ਕੌਮਾਂ, ਹਾਲੇਲੂਇਆ, ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਖੁਦਾ ਦਾ ਪਾਕ ਕਲਾਮ ਕਹਿੰਦਾ ਕਿ ਉਹ ਪਿੱਟਣਗੀਆਂ ਅਤੇ ਰੋਣਗੀਆਂ। ਹਾਲੇਲੂਇਆ। ਕਿਉਂ? ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਇਨਸਾਨ ਦੇ ਲਈ ਧਰਤੀ ਦੇ ਉੱਤੇ ਆ ਗਿਆ। ਖੁਦਾ ਨੇ ਇਨਸਾਨ ਦੇ ਲਈ ਧਰਤੀ ਦੇ ਉੱਤੇ ਇੱਕ ਧਰਤੀ ਤੇ ਦੇਹ ਲਈ, ਉਸ ਦੇਹ ਦੇ ਵਿੱਚ ਹੋ ਕੇ ਉਹਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਤੇ ਕਲਵਰੀ ਦੀ ਸਲੀਬ ਦੇ ਉੱਤੇ ਖੁਦਾ ਨੇ ਆਪਣਾ ਪਵਿੱਤਰ ਤੇ ਪਾਕ ਲਹੂ ਵਹਾ ਕੇ ਤੇ ਹਰ ਇੱਕ ਧਰਤੀ ਦੇ ਉੱਤੇ ਰਹਿਣ ਵਾਲੇ ਇਨਸਾਨ ਨੂੰ ਪਾਪ ਦੇ ਉੱਤੋਂ ਛੁਟਕਾਰੇ ਦੇ ਲਈ ਸਲੀਬ ਦੇ ਉੱਤੇ ਜਾਨ ਦਿੱਤੀ। ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਨੇ ਜਿਹੜਾ ਪਵਿੱਤਰ ਲਹੂ ਵਹਾਇਆ ਆ, ਉਹ ਪਾਪ ਦੀ ਮਾਫੀ ਦੇ ਲਈ ਆ। ਅੱਜ ਵੇਖੋ ਕਿਉਂ ਕੌਮਾਂ ਪਿੱਟਣਗੀਆਂ? ਇਸ ਕਰਕੇ ਕਿ ਉਹਨਾਂ ਨੇ ਉਸ ਪਵਿੱਤਰ ਲਹੂ ਤੇ ਉਸ ਪਵਿੱਤਰ ਦੇਹ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ। ਉਸ ਦੇਹ ਦਾ ਨਾਂ ਰੱਖਿਆ ਗਿਆ ਯਿਸੂ ਤੇ ਵਚਨ ਦੇ ਵਿੱਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਕੇ ਆਇਆ ਤੇ ਉਸ ਸ਼ਬਦ ਦਾ ਨਾਂ, ਉਸ ਦੇਹ ਦਾ ਨਾਂ ਯਿਸੂ ਮਸੀਹ ਰੱਖਿਆ ਗਿਆ। ਵੇਖੋ ਭੈਣ ਭਰਾਓ, ਸਵਰਗ ਦੂਤਾਂ ਨੇ ਮਾਤਾ ਮਰੀਅਮ ਨੂੰ ਕਿਹਾ, ਉਹਦਾ ਨਾਂ ਤੂੰ ਯਿਸੂ ਰੱਖੀਂ। ਤੇ ਵੇਖੋ ਭੈਣ ਭਰਾਓ, ਜੇ ਖੁਦਾ ਇਨਸਾਨ ਦੇ ਲਈ ਆਪਣੇ ਆਪ ਨੂੰ ਇੰਨਾ ਨੀਵਾਂ ਕਰਕੇ ਧਰਤੀ ਦੇ ਉੱਤੇ ਆਇਆ ਆ, ਤੇ ਅੱਜ ਜੇ ਇਨਸਾਨ ਕਵੇ ਕਿ ਮੈਂ ਤੇ ਉਹਨੂੰ ਜਾਣਦਾ ਹੀ ਨਹੀਂ ਆ ਤੇ ਨਾ ਮੈਂ ਉਹਦੇ ਪਿੱਛੇ ਚੱਲਣਾ ਹੈ, ਪਰ ਵਚਨ ਕਹਿੰਦਾ ਕਿ ਜਦੋਂ ਬੱਦਲਾਂ ਦੇ ਨਾਲ ਆਵੇਗਾ, ਹਰ ਇੱਕ ਅੱਖ ਉਹਨੂੰ ਵੇਖੂਗੀ। ਤੇ ਵਚਨ ਵਿੱਚ ਲਿਖਿਆ ਕਿ ਜਿਹੜੇ ਉਹਦੇ ਤੇ ਨਹੀਂ ਯਕੀਨ ਕਰਦੇ, ਉਹਦੀ ਦੇਹ ਨੂੰ ਉਹਨਾਂ ਨੇ ਇੱਕ ਨਕਾਰ ਦਿੱਤਾ ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਲੋਕ ਛਾਤੀ ਪਿੱਟਣਗੇ ਤੇ ਉਹਦੇ ਅੱਗੇ ਰੋਣਗੇ। ਹਾਲੇਲੂਇਆ। ਇਹ ਪ੍ਰਭੂ ਦਾ ਪਾਕ ਕਲਾਮ ਕਹਿੰਦਾ ਹੈ। ਤੇ ਵੇਖੋ ਭੈਣ ਭਰਾਓ, ਜ਼ਰੂਰੀ ਆ ਕਿ ਅੱਜ ਵੀ ਉਹ ਸਮਾਂ ਆ, ਅਸੀਂ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਦੇ ਵਿੱਚ ਦੇ ਸਕਦੇ ਹਾਂ। ਪ੍ਰਭੂ ਦੇ ਲਹੂ ਦੇ ਨਾਲ ਅਸੀਂ ਆਪਣੇ ਪਾਪਾਂ ਨੂੰ ਸ਼ੁੱਧ ਕਰ ਸਕਦੇ ਹਾਂ। ਤੇ ਵੇਖੋ ਭੈਣ ਭਰਾਓ, ਜਿਨ੍ਹਾਂ ਲੋਕਾਂ ਨੇ ਬਪਤਿਸਮਾ ਲਿਆ ਹੋਵੇਗਾ, ਉਹੀ ਵੇਖੋ ਉਹਦੇ ਨਾਲ ਜਾਣਗੇ। ਜਿਨ੍ਹਾਂ ਨੇ ਨਹੀਂ, ਤੇ ਵੇਖੋ ਉਹਨਾਂ ਦਾ ਕੋਈ ਵੀ ਬਚਾਅ ਨਹੀਂ ਆ। ਜਿਹੜੇ ਦੁਨੀਆ ਦੀ ਭੀੜ ਦੇ ਵਿੱਚ ਹੋਣਗੇ, ਤੇ ਵੇਖੋ ਦੁਨੀਆ ਦੇ ਨਾਲ ਹੀ ਉਹਨਾਂ ਦਾ ਵੀ ਨਾਸ਼ ਹੋਵੇਗਾ। ਇਸ ਕਰਕੇ ਜ਼ਰੂਰੀ ਆ ਕਿ ਅਸੀਂ ਪ੍ਰਭੂ ਦੇ ਵਚਨ ਦੇ ਉੱਤੇ ਚੱਲੀਏ, ਅਸੀਂ ਉਹਨੂੰ ਜੀਵਨ ਦਈਏ ਤੇ ਉਹਦੇ ਦਿੱਤੇ ਰਸਤਿਆਂ ਦੇ ਉੱਤੇ ਚੱਲੀਏ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।